ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਇੱਥੇ ਮੈਂ ਦਿਖਾ ਰਹੀ ਸੀ ਕਿ ਮੇਰਾ ਫੇਸ ਹੈ ਜਿਹੜਾ ਉਹ ਪਹਿਲਾਂ ਨਾਲੋਂ ਜਿਹੜੀ ਸਕਿਨ ਹੈ ਫੇਸ ਦੀ ਉਹ ਟਾਈਟ ਹੋ ਗਈ ਹੈ ਅਤੇ ਨਾਲ ਨਾਲ ਸਕਿਨ ਜਿਹੜੀ ਹੈ ਗਲੋ ਕਰ ਰਹੀ ਹੈ, ਹੈ ਨਾ। ਸਾਹਮਣੇ ਜਿਹੜੀ ਵਿੰਡੋ ਦੇ ਵਿੱਚੋਂ ਰੋਸ਼ਨੀ ਪੈ ਰਹੀ ਹੈ ਮੇਰੇ ਫੇਸ 'ਤੇ, ਅਤੇ ਤੁਸੀਂ ਦੇਖ ਸਕਦੇ ਹੋ ਕਿ ਨੈਚੁਰਲ ਰੋਸ਼ਨੀ ਦੇ ਵਿੱਚ ਮੇਰਾ ਫੇਸ ਹੈ ਜਿਹੜਾ ਉਹ ਕਿੰਨਾ ਗਲੋ ਕਰ ਰਿਹਾ ਹੈਗਾ, ਹੈ ਨਾ। ਜਦ ਕਿ ਕੋਈ ਵੀ ਮੇਰੇ ਫੇਸ 'ਤੇ ਕਿਸੇ ਵੀ ਤਰ੍ਹਾਂ ਦਾ ਮੇਕਅਪ ਨਹੀਂ ਹੈਗਾ ਗਾ। ਅਤੇ ਮੇਰੀ ਹਰ ਇੱਕ ਵੀਡੀਓ ਦੇ ਵਿੱਚ ਕੋਸ਼ਿਸ਼ ਹੁੰਦੀ ਹੈ ਕਿ ਮੈਂ ਰਿਐਲਿਟੀ ਦਿਖਾਵਾਂ, ਕੋਈ ਮੇਰੇ ਫੇਸ 'ਤੇ ਜਿਹੜੀਆਂ ਉਹ ਲਾਈਟਾਂ ਨਾ ਪੈਣ, ਹੈ ਨਾ, ਜਿਹਦੇ ਨਾਲ ਕਿ ਫੇਕ ਜਾਂ ਗਲੋ ਹੈ ਜਿਹੜਾ ਨਜ਼ਰ ਆਵੇ। ਅਤੇ ਨੈਚੁਰਲ ਲਾਈਟ ਦੇ ਵਿੱਚ ਹੀ ਮੇਰੀ ਵੀਡੀਓ ਜਿਹੜੀ ਸ਼ੂਟ ਹੁੰਦੀ ਹੁੰਦੀ ਹੈ ਅਤੇ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦੱਸਦੀ ਹਾਂ ਉਹ ਮੈਂ ਖੁਦ ਫੋਲੋ ਕੀਤੀਆਂ ਹੁੰਦੀਆਂ ਨੇਗੀਆਂ ਅਤੇ ਕੋਈ ਇਹਨਾਂ ਦਾ ਨੁਕਸਾਨ ਨਹੀਂ ਹੁੰਦਾ ਗਾ। ਸੋ ਤੁਸੀਂ ਬੇਫਿਕਰ ਹੋ ਕੇ ਇਸ ਨੂੰ ਯੂਜ਼ ਕਰ ਸਕਦੇ ਹੋ। ਇੱਥੇ ਆਪਾਂ ਬਈ ਡੇਢ ਚਮਚ, ਇੱਕ ਤੋਂ ਡੇਢ ਚਮਚ ਤੱਕ ਦਹੀਂ ਲਈ ਹੈ ਅਤੇ ਦਹੀਂ ਦੇ ਵਿੱਚ ਆਪਾਂ ਇੱਕ ਚੁਟਕੀ ਮੰਨ ਕੇ ਚੱਲੋ, ਹੈ ਨਾ, ਇੱਕ ਚੁਟਕੀ ਆਪਾਂ ਪਿਓਰ ਹਲਦੀ ਲਈ ਹੈ, ਦੇਸੀ, ਮਤਲਬ ਜਿਹੜੀ ਘਰ ਦੇ ਵਿੱਚ ਆਪਾਂ ਤਿਆਰ ਕੀਤੀ ਹੈ, ਹੈ ਨਾ, ਉਹ ਹਲਦੀ। ਇਹ ਪਿਓਰ ਹਲਦੀ ਹੈ ਬਈ, ਮਾਰਕੀਟ ਵਾਲੀ ਨਹੀਂ ਹੈਗੀ। ਜੇ ਮਾਰਕੀਟ ਵਾਲੀ ਲੈਣੀ ਹੈ ਤੁਸੀਂ ਥੋੜ੍ਹੀ ਜਿਹੀ ਜ਼ਿਆਦਾ ਕੁਆਂਟਿਟੀ ਵਿੱਚ ਲੈ ਸਕਦੇ ਹੋ, ਹੈ ਨਾ, ਕਿਉਂਕਿ ਜਿਹੜੀ ਪਿਓਰ ਆ ਉਹਦੇ ਵਿੱਚ ਬਾਹਲਾ ਜ਼ਿਆਦਾ ਜਿਹੜਾ ਹੁੰਦਾ ਆਪਣੇ ਫੇਸ 'ਤੇ ਯੈਲੋ ਯੈਲੋ ਜਿਹਾ ਕਲਰ ਆ ਜਾਂਦਾ ਹੈਗਾ, ਸੋ ਥੋੜ੍ਹੀ ਜਿਹੀ ਪਾਉਣੀ ਹੈ ਆਪਾਂ। ਅਤੇ ਜੇਕਰ ਤੁਹਾਡੇ ਕੋਲ ਘਰ ਦੀ ਨਹੀਂ ਹੈਗੀ ਤਾਂ ਤੁਸੀਂ ਦੂਸਰੀ ਯੂਜ਼ ਕਰ ਸਕਦੇ ਹੋ, ਹੈ ਨਾ। ਅਤੇ ਚਲੋ ਇਹਨੂੰ ਆਪਾਂ ਹੁਣ ਫੇਸ 'ਤੇ ਆਪਣੇ 'ਤੇ ਅਪਲਾਈ ਕਰਾਂਗੇ ਚੰਗੀ ਤਰ੍ਹਾਂ। ਅਪਲਾਈ ਕਰਨ ਤੋਂ ਬਾਅਦ ਫਿਰ ਆਪਾਂ ਮਸਾਜ ਕਰਾਂਗੇ। ਮਸਾਜ ਤੁਸੀਂ ਜਿੰਨਾ ਤੁਹਾਡੇ ਕੋਲ ਟਾਈਮ ਜ਼ਿਆਦਾ ਹੈਗਾ, ਪੰਦਰਾਂ ਮਿੰਟ, ਵੀਹ ਮਿੰਟ ਤੁਸੀਂ ਕਰ ਸਕਦੇ ਹੋ ਅਤੇ ਪੰਦਰਾਂ ਮਿੰਟ ਕਾਫੀ ਹੈ ਵੈਸੇ। ਜੇਕਰ ਤੁਹਾਡੇ ਕੋਲ ਟਾਈਮ ਹੈਗਾ ਤਾਂ ਤੁਸੀਂ ਵੀਹ ਮਿੰਟ ਵੀ ਕਰ ਸਕਦੇ ਹੋ। ਬਸ ਤੁਸੀਂ ਇਹ ਦੇਖਣਾ ਕਿ ਉਨਾ ਕੁ ਟਾਈਮ ਮਸਾਜ ਕਰਨੀ ਆਪਾਂ ਜਿੰਨਾ ਟਾਈਮ ਜਿਹੜਾ ਦਹੀਂ ਦਾ, ਹੈ ਨਾ, ਦਹੀਂ ਦੀ ਜਿਹੜਾ ਘਿਓ ਹੈ ਉਹ ਨਿਕਲ ਜੂਗਾ ਤੁਹਾਡੇ ਫੇਸ 'ਤੇ। ਜਦੋਂ ਤੁਸੀਂ ਰਗੜੀ ਜਾਓਗੇ, ਹੈ ਨਾ, ਤਾਂ ਤੁਹਾਡੇ ਫੇਸ 'ਤੇ ਜਿਹੜਾ ਇੱਕ ਘਿਓ ਨਿਕਲਿਆ ਹੋਊਗਾ, ਹੈ ਨਾ, ਤੁਹਾਨੂੰ ਪਤਾ ਲੱਗੂਗਾ ਉਸ ਚੀਜ਼ ਦਾ। ਅਤੇ ਜਿਹੜੀ ਦਹੀਂ ਹੈ ਉਹ ਤਾਂ ਖਤਮ ਹੀ ਹੋ ਜੂਗੀ, ਵਿੱਚ ਹੀ ਸਮਾ ਜੂਗੀ ਤੁਹਾਡੇ ਫੇਸ ਦੇ। ਅਤੇ ਨਾਲ ਨਾਲ ਬਈ ਇਹਦੇ ਨਾਲ Wrinkles ਨੇ ਜਿਹੜੀਆਂ ਉਹ ਰਿਮੂਵ ਹੁੰਦੀਆਂ ਨੇ ਅਤੇ ਜਿਹੜੀ ਡਰਾਈਨੈਸ ਆ ਤੁਹਾਡੇ ਫੇਸ 'ਤੇ ਐਕਸਟਰਾ, ਹੈ ਨਾ, ਉਹ ਠੀਕ ਹੁੰਦੀ ਹੈਗੀ। ਅਤੇ ਇੱਕ ਨਾ ਮੋਇਸਚਰਾਈਜ਼ਰ ਰਹਿਣ ਲੱਗ ਜਾਂਦਾ ਆਪਣਾ ਚਿਹਰਾ, ਕਿ ਡਰਾਈਨੈਸ ਨਹੀਂ ਹੁੰਦੀ ਹੈਗੀ ਬਿਲਕੁਲ ਫੇਸ 'ਤੇ। ਜਿੰਨਾ ਭੈਣਾਂ ਦਾ ਚਿਹਰਾ ਜਿਹੜਾ ਡਰਾਈ ਰਹਿੰਦਾ, ਸਕਿਨ ਹੈ ਜਿਨ੍ਹਾਂ ਦੀ ਡਰਾਈ ਹੈਗੀ, ਉਹਨਾਂ ਲਈ ਬਹੁਤ ਜ਼ਿਆਦਾ ਵਧੀਆ ਹੈਗਾ। ਠੀਕ ਹੈ ਜੀ, ਇੱਥੇ ਆਪਾਂ ਦੋਨੇ ਹੱਥਾਂ ਨਾਲ ਚੰਗੀ ਤਰ੍ਹਾਂ ਮਸਾਜ ਕਰਾਂਗੇ ਪੰਦਰਾਂ ਮਿੰਟ, ਪੰਦਰਾਂ ਤੋਂ ਵੀਹ ਮਿੰਟ ਤੁਸੀਂ ਕਰ ਸਕਦੇ ਹੋਗੇ। ਅਤੇ ਉਸ ਤੋਂ ਬਾਅਦ ਆਪਾਂ ਜਿਹੜਾ ਹਲਕੇ ਗੁਨਗੁਨੇ ਪਾਣੀ ਨਾਲ ਆਪਣਾ ਫੇਸ ਹੈ ਜਿਹੜਾ ਉਹਨੂੰ ਚੰਗੀ ਤਰ੍ਹਾਂ ਵਾਸ਼ ਕਰਨਾ ਹੈਗਾ। ਅਤੇ ਇੱਥੇ ਮੈਂ ਦਿਖਾ ਰਹੀ ਸੀ ਕਿੰਨਾ ਨਾ ਗਲੋ ਕਰ ਰਿਹਾ ਮੇਰਾ ਫੇਸ। ਅਤੇ ਯਕੀਨ ਮੰਨਣਾ, ਹੈ ਨਾ, ਸਾਰੀਆਂ ਭੈਣਾਂ ਨੇ, ਕੁਛ ਵੀ ਨਹੀਂ ਯੂਜ਼ ਕਰਦੀ ਮੈਂ ਹੋਰ ਕੁਛ ਵੀ, ਕਿਸੇ ਵੀ ਤਰ੍ਹਾਂ ਦੀ ਕੋਈ ਗਲੋ ਲਈ ਕਰੀਮ, ਹੈ ਨਾ, ਕੋਈ ਜਾਂ ਵਾਈਟਨਿੰਗ ਲਈ, ਹੈ ਨਾ, ਜਾਂ ਬਰਾਈਟਨਿੰਗ ਲਈ ਕੋਈ ਵੀ ਕਰੀਮ ਕਿਸੇ ਵੀ ਤਰ੍ਹਾਂ ਦੀ ਮੈਂ ਨਹੀਂ ਯੂਜ਼ ਕਰਦੀ। ਸੋ ਇਹ ਜਿਹੜਾ ਇਹ ਟ੍ਰਿਕ ਹੈ, ਨਾ, ਦਹੀਂ ਅਤੇ ਹਲਦੀ ਵਾਲੀ, ਇਹ ਤੁਸੀਂ ਕੰਟੀਨਿਊ ਜ਼ਰੂਰ ਫੋਲੋ ਕਰਕੇ ਦੇਖੋ, ਬਹੁਤ ਸੋਹਣੇ ਰਿਜ਼ਲਟ ਆ ਜਿਹੜੇ ਤੁਹਾਨੂੰ ਮਿਲਣਗੇ। ਇੱਕ ਵਾਰੀ ਯਕੀਨ ਕਰਕੇ ਤੁਸੀਂ ਦਸ ਦਿਨ, ਬਾਰਾਂ ਦਿਨ ਯੂਜ਼ ਕਰਕੇ ਦੇਖੋ। ਇੱਥੇ ਮੈਂ ਫੇਸ ਹੈ ਜਿਹੜਾ ਆਪਣਾ ਵਾਸ਼ ਕਰ ਲਿਆ ਸੀਗਾ ਚੰਗੀ ਤਰ੍ਹਾਂ।
ਹਲਕੇ ਆਪਾਂ ਸਿਰਫ ਪਾਣੀ ਨਾਲ ਹੀ ਵਾਸ਼ ਕਰਨਾ, ਕਿਸੇ ਫੇਸ ਵਾਸ਼ ਨਾਲ ਨਹੀਂ ਕਰਨਾ ਹੈਗਾ। ਅਤੇ ਉਸ ਤੋਂ ਬਾਅਦ ਬਈ ਜਿਹੜਾ ਮੈਂ ਮੋਇਸਚਰਾਈਜ਼ਰ ਲਗਾ ਰਹੀ ਹਾਂ ਅੱਜ ਕੱਲ੍ਹ, ਉਹ ਹੈਗਾ ਗਾ ਹਿਮਾਲਿਆ ਦਾ ਜਿਹੜਾ ਬੇਬੀਜ਼ ਵਾਲਾ ਲੋ ਲੋਸ਼ਨ ਆਉਂਦਾ ਗਾ, ਉਹ ਮੈਂ ਯੂਜ਼ ਕਰ ਰਹੀ ਹੈਗੀ। ਇਹਦੇ ਵਿੱਚ ਬਈ ਆਲਮੰਡ ਆਇਲ ਹੁੰਦਾ, ਓਲਿਵ ਆਇਲ ਹੁੰਦਾ, ਬਹੁਤ ਵਧੀਆ ਲੋਸ਼ਨ ਹੁੰਦਾ ਇਹ, ਜਿਨ੍ਹਾਂ ਭੈਣਾਂ ਦੀ ਸਕਿਨ ਹੈ ਜਿਹੜੀ ਸੈਂਸਟਿਵ ਹੈਗੀ ਹੈ। ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ, ਉਹਨਾਂ ਉਸ ਵੀਡੀਓ 'ਤੇ ਕਮੈਂਟ ਆਏ ਸੀ ਕਿ ਜਿਨ੍ਹਾਂ ਦੀ ਸੈਂਸਟਿਵ ਸਕਿਨ ਹੈ ਨਾ, ਉਹ ਯੂਜ਼ ਕਰ ਸਕਦੇ ਨੇ। ਬਈ ਮੇਰੀਆਂ ਜਿਹੜੀਆਂ ਰੈਮਡੀਜ਼ ਹੁੰਦੀਆਂ ਨੇ, ਉਹ ਸੈਂਸਟਿਵ ਸਕਿਨ ਵਾਲੀਆਂ ਭੈਣਾਂ ਵੀ ਯੂਜ਼ ਕਰ ਸਕਦੀਆਂ ਨੇ। ਇਹ ਵਾਲਾ ਲੋਸ਼ਨ ਹੈ ਜਿਹੜਾ ਉਹ ਸਪੈਸ਼ਲੀ ਜਿਨ੍ਹਾਂ ਦੀ ਸੈਂਸਟਿਵ ਸਕਿਨ ਹੈ ਨਾ, ਕੁਛ ਵੀ ਲਗਾਏ ਤੋਂ ਜਿਹੜੀ ਰੈਡਨੈਸ ਆ ਜਾਂਦੀ ਹੈ, ਉਹਨਾਂ ਲਈ ਬਹੁਤ ਜ਼ਿਆਦਾ ਬੈਸਟ ਹੈਗਾ ਬੇਬੀ ਲੋਸ਼ਨ ਹੈ ਇਹ ਹਿਮਾਲਿਆ ਦਾ, ਠੀਕ ਹੈ ਜੀ। ਅਤੇ ਜੇਕਰ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਵੀਡੀਓ 'ਤੇ ਕਿੱਦਾਂ ਦੀ ਲੱਗੀ ਵੀਡੀਓ। ਜਿਹੜਾ Skin Care routine ਮੇਰਾ ਚੱਲ ਰਿਹਾ ਹੁੰਦਾ ਹੈ ਨਾ, ਉਹੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਹਾਂ, ਕਿਉਂਕਿ ਡੇਲੀ ਡੇਲੀ ਵੀਡੀਓ ਜਿਹੜੀ ਉਹ ਅਪਲੋਡ ਨਹੀਂ ਹੁੰਦੀ ਮੇਰੇ ਤੋਂ, ਇੰਨਾ ਵੀ ਮਤਲਬ ਟਾਈਮ ਹੀ ਨਹੀਂ ਮਿਲਦਾ ਹੈਗਾ, ਮੇਰਾ ਬੇਬੀ ਛੋਟਾ ਹੈ। ਅਤੇ ਜਿੰਨਾ ਮੈਂ ਫੋਲੋ ਕਰਦੀ ਹਾਂ ਉਹ ਮੈਂ ਜ਼ਰੂਰ ਸ਼ੇਅਰ ਕਰਦੀ ਹੁੰਦੀ ਹਾਂ, ਚਾਹੇ ਚਾਰ ਪੰਜ ਦਿਨਾਂ ਬਾਅਦ ਜਾਂ ਅੱਠ ਦਸ ਦਿਨਾਂ ਬਾਅਦ ਮੇਰੇ ਤੋਂ ਸ਼ੇਅਰ ਹੋ ਜੇ ਤਾਂ ਮੈਂ ਜ਼ਰੂਰ ਕਰਦੀ ਹੁੰਦੀ ਹਾਂ, ਠੀਕ ਹੈ। ਸੋ ਇੱਥੇ ਆਪਾਂ ਲੋਸ਼ਨ ਹੈ ਜਿਹੜਾ ਬੇਬੀ ਲੋਸ਼ਨ ਉਹ ਲਗਾ ਲਿਆ ਸੀ। ਇਹਨੂੰ ਤੁਸੀਂ ਰਾਤ ਦੇ ਸਮੇਂ ਰੋਜ਼ ਲਗਾ ਕੇ ਸੋ ਸਕਦੇ ਹੋ ਅਤੇ ਬਹੁਤ ਜ਼ਿਆਦਾ ਵਧੀਆ ਇਹ ਲੋਸ਼ਨ, ਕੋਈ ਸਾਈਡ ਇਫੈਕਟ ਨਹੀਂ ਹੈਗਾ ਗਾ। ਸੋ ਹੁਣ ਆਪਾਂ ਮਿਲਾਂਗੇ ਕਿਸੇ ਨੈਕਸਟ ਸੋਹਣੀ ਜਿਹੀ ਵੀਡੀਓ ਦੇ ਨਾਲ, ਅਤੇ ਕਮੈਂਟ ਜ਼ਰੂਰ ਕਰਨਾ ਜਿਹੜੀਆਂ ਭੈਣਾਂ ਨੂੰ ਵੀਡੀਓ ਵਧੀਆ ਲੱਗੀ ਹੋਈ, ਅਤੇ ਇੱਕ ਵਾਰੀ ਯਕੀਨ ਕਰਕੇ ਫੋਲੋ ਜ਼ਰੂਰ ਕਰਕੇ ਦੇਖਣਾ। ਹੁਣ ਮਿਲਾਂਗੇ ਕਿਸੇ ਨੈਕਸਟ ਸੋਹਣੀ ਜਿਹੀ ਵੀਡੀਓ ਦੇ ਨਾਲ, ਅਤੇ ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਤੇ ਐਂਡ ਬਾਏ ਬਾਏ।